ਕਸ਼ਮੀਰ ਫਾਰਮ ਮੈਂ ਮੇਰਾ ਨਾਂ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਜੀ ਮੈਂ ਆਪਣੀ ਬੇਟੀ ਨੂੰ ਟਾਈਮਗੰਜੋਂ ਮਿਲਣ ਗਿਆ ਵਾਂ ਆਪਣੇ ਸਹੁਰਿਆਂ ਦੇ ਘਰ, ਤੇ ਉੱਥੇ ਮੈਨੂੰ ਇੱਕ ਰਾਜੂ ਹੈ, ਇੱਕ ਬਬਲੂ, ਇੱਕ ਮੇਰੀ ਘਰ ਦੀ ਤੇ ਇੱਕ ਰਾਜੂ ਦੀ ਘਰ ਦੀ। ਇਹਨਾਂ ਨੇ ਤੇਲ ਪਾਇਆ ਉੱਥੇ, ਬੱਤੀ ਬੰਦ ਹੈਗੀ ਸੀ ਇਹਨਾਂ ਦੇ ਕਮਰੇ ਦੇ ਅੰਦਰਲੇ ਪਾਸੇ ਜਾ ਕੇ। ਉੱਥੋਂ ਬਾਅਦ ਦੇ ਵਿੱਚ ਇਹਨਾਂ ਨੇ ਮੇਰੇ ਬੇਟੇ ਨੂੰ ਫੋਨ ਕਰਾਇਆ, ਮੇਰੇ ਭਤੀਜੇ ਨੂੰ ਇੱਥੇ ਘਰ ਮੇਰੇ, ਤੇ ਕਹਿੰਦੇ ਵੀ ਇਹਨੂੰ ਆਪਣੇ ਮੁੰਡੇ ਨੂੰ ਚੁੱਕ ਲੈ ਜਾ। ਉੱਥੇ 15 ਮਿੰਟ ਮੈਂ ਲੰਮੇ ਪਿਆ ਰਿਹਾ ਇਹਨਾਂ ਦੇ ਘਰੇ। ਫਿਰ 15-20 ਮਿੰਟਾਂ ਤੋਂ ਬਾਅਦ ਤੇ ਮੈਨੂੰ ਇਹਨਾਂ ਨੇ ਘਲਾਇਆ ਵਾ, ਮੇਰੇ ਘਰ ਦੇ ਲੈ ਕੇ ਗਏ ਨੇ।
ਕੀ ਕੀ ਕਾਰਨ ਸੀਗੇ ਕਿ ਤੁਹਾਡੇ ਨਾਲ ਇੰਨੀ ਇੰਨੀ ਹੈਵਾਨੀਅਤ ਉਹਨਾਂ ਵੱਲੋਂ ਵਰਤੀ ਗਈ, ਤੁਹਾਡੇ ਤੇ ਤੇਲ ਪਾ ਕੇ ਤੁਹਾਨੂੰ ਸਾੜਤਾ?
ਜੀ 8-9 ਸਾਲ ਦੇ ਕਰੀਬ ਕਰੀਬ ਹੋ ਗਏ, ਉੱਥੋਂ ਆਉਣ ਦੇ ਨਾਂ ਨਹੀਂ ਲੈਂਦੀ ਮੇਰੀ ਵਾਈਫ ਜਿਹੜੀ ਹੈ ਨਾ, ਕਹਿੰਦੀ ਮੈਂ ਉੱਥੇ ਹੀ ਰਹਿਣਾ। ਪਤਾ ਨਹੀਂ ਕੀ ਉੱਥੇ ਦਾ ਹੈਗਾ ਜੇ, ਮੈਨੂੰ ਨਹੀਂ ਪਤਾ, ਕੋਈ ਨਜਾਇਜ਼ ਇਹਦੇ ਸੰਬੰਧ ਹੈਗੇ ਆ, ਮੈਨੂੰ ਕਿਸੇ ਚੀਜ਼ ਦਾ ਨਹੀਂ ਪਤਾ। ਪਰ ਫਿਰ ਵੀ ਮੈਂ ਭਰੋਸਾ ਕਰਕੇ ਇੱਥੇ ਘਲਾਇਆ ਦਾ ਸੀ ਇਹਨੂੰ ਵੀ ਕੋਈ ਗੱਲ ਨਹੀਂ ਤੂੰ ਜਾ।
ਕਿੰਨੇ ਸਾਲ ਹੋ ਗਏ ਮੈਰਿਜ ਨੂੰ?
ਤਕਰੀਬਨ ਤਕਰੀਬਨ 25 ਸਾਲ ਦੇ ਲਾਗੇ ਚਾਗੇ ਹੋ ਗਏ।
ਬੱਚੇ ਕਿੰਨੇ ਤੋਂ ਕਿੰਨੇ ਵੱਡੇ ਆ?
ਮੁੰਡਾ ਮੇਰਾ ਲੜਕਾ ਹੋ ਗਿਆ ਪਲੱਸ 2 ਕਰ ਲਈ ਜੀ
ਹਾਂਜੀ।
ਤੇ ਬੇਟੀ ਮੇਰੀ 10ਵੀਂ ਕਲਾਸ 'ਚ।
ਬੱਚਿਆਂ ਦਾ ਕਿੱਦਾਂ ਦਾ ਰਵੱਈਆ ਤੁਹਾਡੇ ਨਾਲ?
ਬੱਚਿਆਂ ਨੂੰ ਜੋ ਸਿਖਾਓਗੇ ਮੈਮ ਉਸ ਤਰ੍ਹਾਂ ਦਾ ਹੀ ਹੋਣਾ ਕੁਝ, ਜਦੋਂ ਮੈਨੂੰ ਮਿਲ ਨਹੀਂ ਦੇਣਾ ਤੇ ਮੈਂ
ਕਿਸ ਤਰ੍ਹਾਂ ਤੁਹਾਡੀ ਵਾਈਫ ਜਿਸ ਟਾਈਮ ਤੁਹਾਡੇ ਨਾਲ ਇਹ ਘਟਨਾ ਉਹਨਾਂ ਵੱਲੋਂ ਕੀਤੀ ਗਈ ਆ, ਤੇਲ ਪਾਇਆ ਗਿਆ ਵਾ, ਇੰਨੀ ਬੁਰੀ ਤਰ੍ਹਾਂ ਨਾਲ ਤੁਹਾਡੇ ਨੂੰ ਸਾੜਿਆ ਗਿਆ, ਉਸ ਟਾਈਮ ਤੁਹਾਡੀ ਵਾਈਫ ਕਿੱਥੇ ਸੀ?
ਘਰੇ ਹੀ ਜੀ, ਗਲੀ ਦੇ ਵਿੱਚ ਬੋਲਦੀ ਪਈ।
ਉਹਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ?
ਉਹ ਉਹਨਾਂ ਦੇ ਨਾਲ ਰਲੀ ਹੋਈ ਹੈ, ਬਰਾਬਰ ਦੀ ਨਾਲ ਰਲੀ।
ਇਹ ਤੁਹਾਡੇ ਕੌਣ ਹੈਗੇ ਸੀ ਜਿਨ੍ਹਾਂ ਨੇ ਤੇਲ ਪਾਇਆ ਤੁਹਾਡੇ ਉੱਤੇ?
ਇੱਕ ਮੇਰੀ ਘਰ ਦੀ ਹੈ, ਘਰ ਦੀ ਦੇ ਦੋ ਭਤੀਜੇ ਹੈਗੇ ਆ, ਰਾਜੂ ਤੇ ਬਬਲੂ, ਤੇ ਇੱਕ ਰਾਜੂ ਦੀ ਘਰ ਦੀ ਹੈਗੀ ਜੀ।
ਇਹ ਰਾਜੂ ਤੇ ਬਬਲੂ ਕੌਣ ਨੇ?
ਇਹ ਦੋਨੇ ਆਪਸ ਭਰਾ ਹੈਗੇ ਨੇ।
ਠੀਕ ਹੈ। ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਕੀਤੀ ਗਈ ਹੈ?
ਮੈਂ ਉੱਦਣ ਬਿਆਨ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੇ ਜੇ, ਮਗਰ ਸਾਡੀ ਕੋਈ ਸੁਣਵਾਈ ਨਹੀਂ ਜੇ ਹੋਣ ਡਈ। ਉੱਤੋਂ ਕਹਿੰਦੇ ਫਿਰ 24 ਘੰਟਿਆਂ ਬਾਅਦ ਤੁਹਾਡੀ ਸੁਣਵਾਈ ਹੋਏਗੀ। 24 ਘੰਟਿਆਂ ਬਾਅਦ ਅਸੀਂ ਰਿਪੋਰਟ ਫਿਰ ਇਹਨਾਂ ਮੇਰੇ ਬ੍ਰਦਰ ਜੀ ਗਏ ਨੇ ਤੇ ਅੱਗੋਂ ਕਹਿੰਦੇ ਨੇ ਵੀ ਤੁਹਾਡੇ ਨਾਂ ਅਗਲੇ ਤੇ ਕੱਲ੍ਹ ਨੂੰ ਤੁਹਾਨੂੰ ਇਨਫੋਰਮ ਕੀਤਾ ਜਾਏਗਾ। ਉਸ ਤੋਂ ਬਾਅਦ ਵਿੱਚ ਫਿਰ ਪਤਾ ਨਹੀਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਮੇਰਾ ਬ੍ਰਦਰ ਗਿਆ ਵਾ, ਕੀ ਹੋਇਆ ਕੀ ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਕੋਈ ਪਤਾ।
ਕੀ ਕੀ ਮੰਨਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਢਿੱਲ ਵਰਤੀ ਜਾ ਰਹੀ ਹੈ?
ਹਾਂਜੀ, ਬਿਲਕੁਲ ਢਿੱਲ ਵਰਤੀ ਜਾਂਦੀ ਮੈਮ। ਨਾ ਅਗਲੇ ਜੇ ਪੁਲਿਸ ਪ੍ਰਸ਼ਾਸਨ ਸਾਡਾ ਠੀਕ ਹੋਏ ਤੇ ਮਿੰਟਾਂ ਦੇ ਵਿੱਚੋਂ ਪੁਲਿਸ ਸੋਲਵ ਕਰ ਸਕਦਾ।
ਉਹਨਾਂ ਦੇ ਸਹੁਰੇ ਪਰਿਵਾਰ ਨੇ ਹੀ ਤੇਲ ਪਾ ਕੇ ਉਹਨਾਂ ਨੂੰ ਸਾੜਨ ਦੀ ਕੋਸ਼ਿਸ਼ ਕੀਤੀ, ਕੀ ਕਹਿਣਾ ਚਾਹੋਗੇ ਇਸ ਮਾਮਲੇ ਵਿੱਚ?
ਇਹਦੇ ਵਿੱਚ ਜੀ ਮਿਤੀ 1/9/25 ਨੂੰ Gurmeet Kaur wife of Kashmir Singh ਜਿਹੜਾ ਡੈਮਗੰਜ ਦੀ ਰਹਿਣ ਵਾਲੀ ਆ, ਇਹ ਆਪਣੇ ਪੇਕੇ ਪਰਿਵਾਰ ਰਹਿ ਰਹੀ ਹੈ ਜੀ। ਇਹਦੇ ਆਪਣੇ ਹਸਬੈਂਡ ਜਿਹੜੇ ਆ ਇਹਦਾ ਗੁਰੂ ਨਾਨਕਪੁਰਾ ਰਹਿਣ ਵਾਲਾ, ਉਹਦੇ ਨਾਲ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਵਾ। ਕਰੀਬ 6 ਸਾਲ ਤੋਂ ਜਿਹੜੀ ਇਹ ਆਪਣੇ ਬੱਚੇ ਲੈ ਕੇ ਪੇਕੇ ਪਰਿਵਾਰ ਡੈਮਗੰਜ ਰਹਿਣ ਰਹੀ ਹੈ। ਮਿਤੀ 1/9 ਨੂੰ ਇਹਨਾਂ ਨੇ ਜਿਹੜਾ ਕਸ਼ਮੀਰ ਪਾਲ ਆ, ਇਹਨ ਆ ਕੇ ਆਪੇ ਮਿੱਟੀ ਦੀ ਤੇਲ ਦੀ ਬੋਤਲ ਲੈ ਕੇ ਆਪਣੇ ਤੇ ਤੇਲ ਪਾ ਕੇ ਸਹੁਰੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਉਸ ਸੰਬੰਧੀ ਜਿਹੜਾ ਵਾ ਪਹਿਲਾਂ ਹੀ ਕੰਪਲੇਂਟ ਜਿਹੜੀ ਗੁਰਮੀਤ ਕੌਰ ਵਾਲੀ ਮਸੂਲ ਹੋ ਚੁੱਕੀ ਸੀ ਤੇ ਰਾਤ ਕੀ 11:30 ਵਜੇ ਦ੍ਰਿਸ਼ਟੀ ਹਸਪਤਾਲ ਤੋਂ ਸਾਨੂੰ ਚਿੱਟ ਆਈ ਸੀ ਵੀ ਕਸ਼ਮੀਰਪਾਲ ਦੇ ਉੱਥੇ ਬਰਨ ਕੇਸ ਕਰਕੇ ਦਾਖਲ ਵਾ, ਕਾਰਵਾਈ ਕਰੋ। ਜੋ ਮੌਕੇ 'ਤੇ ਪੁੱਜ ਕੇ ਉਹਦੇ ਕਸ਼ਮੀਰਪਾਲ ਦੇ ਜਿਹੜੇ ਬਿਆਨ ਡਾਕਟਰ ਸਾਹਿਬ ਕੋਲ ਫਿੱਟ ਲਿਖਾ ਕੇ ਬਿਆਨ ਹਾਸਲ ਕੀਤੇ, ਜੋ ਉਸ ਸੰਬੰਧੀ ਦਰਖਾਸਤ ਵੀ ਮਸੂਲ ਹੋ ਗਈ ਸੀ। ਜੋ ਇਹਦੀ ਤਫਤੀਸ਼ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਆਏ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜਾ ਕਸ਼ਮੀਰ ਪਾਲ ਆ, ਉਹਦੇ ਪਰਿਵਾਰਕ ਮੈਂਬਰਾਂ ਦੇ ਇਲਜ਼ਾਮ ਨੇ ਕਿ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ।
ਪੁਲਿਸ ਵੱਲੋਂ ਜੋ ਵੀ ਇਹਨਾਂ ਨੇ ਬਿਆਨ ਲਿਖਾਏ ਆ, ਕਸ਼ਮੀਰਪਾਲ ਨੂੰ ਕਿਸੇ ਨੇ ਤੇਲ ਪਾ ਕੇ ਸਾੜਨ ਦੀ ਕੋਸ਼ਿਸ਼ ਨਹੀਂ ਕੀਤੀ। ਕਸ਼ਮੀਰਪਾਲ ਆਪ ਹੀ ਸਹੁਰੇ ਪਰਿਵਾਰ ਨੂੰ ਡਰਾਉਣ ਵਾਸਤੇ ਆਪਣੀ ਘਰ ਦੀ ਨੂੰ, ਬੱਚਿਆਂ ਨੂੰ ਵਾਪਸ ਖੜਨਾ ਚਾਹੁੰਦਾ ਡਰਾ ਕੇ। ਇਸ ਸੰਬੰਧੀ ਤਫਤੀਸ਼ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਹੋਏ ਕਾਰਵਾਈ ਕੀਤੀ ਜਾਏਗੀ।